ਬਰੀਕੀ ਵਧੀਆ।
ਹੈਂ?
ਇੱਕ ਬੱਚਾ, ਇੱਕ ਵੱਡੀ ਆ।
ਬਾਬਾ ਕਿੱਥੇ ਗਿਆ?
ਦੇਖ ਲਓ ਫਿਰ ਹੁਣ ਕੀ ਕਰੋ, ਮੈਨੂੰ ਤਾਂ ਇੰਨਾ ਪਤਾ ਨਹੀਂ।
ਉੱਥੇ ਹੀ ਖੜਾ। ਉਹ ਆ ਗਿਆ।
ਇਸੇ ਦੇ ਨੇ ਦੋਏ? ਥਣ ਖੋਲ।
ਹਾਂ, ਦੋ।
ਹਾਂ, ਕਰ ਲਓ।
ਹਾਂ, ਦੋ ਹੀ ਇਹਦੇ ਨਾਲ।
ਇਸੇ ਦੇ ਨੇ ਦੋਏ?
ਇਹਨੂੰ ਘੱਟ ਲੈਂਦੀ ਆ, ਉਹਨੂੰ ਵੱਧ ਲੈਂਦੀ ਆ।
ਅੱਛਾ। ਹੈ?
ਉਹਨੂੰ ਵੱਧ ਲੈਂਦੀ ਆ।
ਚੰਗਾ ਗਾ ਮੂੰਹ ਘੱਟ ਚੰਗਾਇਆ ਕਰੋ ਇਹਨਾਂ ਨੂੰ ਥੋੜਾ ਜਿਹਾ।
ਦੁੱਧ ਵੱਧ ਕਰਦੀ ਆ। ਇਹਨੂੰ ਦੁੱਧ ਹੈਗਾ।
ਛੱਡ ਦੇ, ਚੰਗਾਉਂਦੀ ਨਹੀਂ?
ਇਹ ਇੱਕ ਨੂੰ ਲੈਂਦੀ ਆ।
ਆਪ ਤੋਂ ਨਹੀਂ ਚੰਗਾਉਂਦੀ?
ਐਨੂੰ ਚਕਾਉਂਦੀ ਯਾਰ, ਇਹਨੂੰ ਘੱਟ ਲੈਂਦੀ ਆ।
ਉਹ ਬੱਕਰੀ ਨੇ ਦਬਾ ਦਬ ਚੰਗਾਈ ਬੱਚੇ।
ਉਹੀ ਕਹਿਣਾ, ਉਹ ਲਿੰਬੜ ਕੇ ਭੱਜ ਗਏ।
ਆ ਰੇ ਚੰਗਾਊ ਕਾਹਦੇ ਚੰਗਾਊਗੀ?
ਅੱਛਾ,
ਇਹਨੂੰ ਘੱਟ ਲੈਂਦੀ ਆ।
ਹਾਂ, ਹੁਣ ਤਾਂ ਲੈਂਦੀ ਹੈ।
ਕਿਉਂ ਨਹੀਂ ਲਗਾਊਗੀ?
ਇਹਦਾ ਫੜ ਕੇ ਚੰਗਾ ਦਿਆ ਕਰਨਗੇ ਇੱਕ ਪਾਸਿਓਂ ਦੀ।
ਆਹ ਫਿਰ ਦੱਸਣ ਵਾਲੀ ਗੱਲ ਆ, ਉਹ ਦੱਸ ਦਿੰਦੇ।
ਕਿਉਂ ਜੀ? ਕੀ ਇਹ ਕੀ ਝੋਟਾ ਇਹ ਵੀ ਹੱਲੂ ਕੰਨ ਫੜ, ਵਿਚਾਰਾ ਗਰੀਬ ਧਨ ਹੈ ਇਹ, ਕੰਨ ਫੜ ਕੇ ਕਿਧਰੇ ਲੈ ਜਾ, ਕਿਧਰੇ ਖੜਾ ਲੈ।
ਉਹ ਐ ਕਈ ਵਾਰੀ ਮੁਸ਼ਕ ਕਰ ਜਾਂਦੀ ਆ ਕਿ ਦੂਏ ਬੱਚੇ ਤੋਂ।
ਉਹਨਾਂ ਨੇ ਤੋਰੀ ਮੜੀ ਬਾਈ। ਕੀ ਝੋਟਾ ਤਾਂ ਨਹੀਂ ਇਹ, ਦੇਖਾ ਤੋਰ ਕੇ।
ਆ ਝੋਲਾ ਲਾਉਂ, ਝੋਲਾ ਲਾਉਂ।
ਭਾਈ ਪਸੰਦ ਹੈ?
ਤੁਸੀਂ ਦੱਸੋ ਵੀਰੇ, ਸਾਨੂੰ ਤਾਂ ਨਹੀਂ
ਬਾਈ ਸਾਨੂੰ ਨਹੀਂ ਪਸੰਦ, ਤੁਹਾਡੀ ਵੀ ਹੈ।
ਵੀਰੇ, ਵਿੱਚ ਵੀਡੀਓ ਨਾ ਪਾਇਓ।
ਨਹੀਂ ਤੇ ਕੁੜੀ ਦੀ ਵੀਡੀਓ ਨਹੀਂ ਨਾ ਪਾਇਓ ਭਾਈ ਬੱਚਾ।
ਤੁਸੀਂ ਦੇਖੋ ਵੀਰੇ, ਤੁਹਾਨੂੰ ਦੱਸਿਆ ਵੀ ਸਾਨੂੰ ਤਾਂ ਇੰਨਾ ਪਤਾ ਨਹੀਂ ਅਸੀਂ।
ਵੀਰੇ ਦੇਖਾ, ਮੇਰੇ ਭਾ ਦਾ ਤਾਂ ਉਰੇ ਸਾਰੇ ਹੀ ਸੁੰਨ ਹੈ। ਜਿਹਦਾ ਉਰੇ ਮਾਲ ਆ ਗਿਆ, ਮੈਂ ਕਿਸੇ ਦੇ ਮਾਲ ਨੂੰ ਮਾੜਾ ਕਹਿ ਨਹੀਂ ਸਕਦਾ।
ਕਹਿਣਾ ਸੂਆ ਜੀ।
ਇਹ ਜਿਹੜੀ ਤੁਹਾਨੂੰ ਠੀਕ ਲੱਗਦੀ ਹੈ ਤੁਸੀਂ।
ਪਸੰਦ ਤੁਹਾਡੀ, ਭਕਾਈ ਮੇਰੀ।
ਗੱਲ ਸਹੀ ਆ।
ਮੈਂ ਕਿਹਨੂੰ ਮਾੜਾ ਕਹੂੰ? ਲਾਗੂ ਰਾਜੂ ਸਾਡੇ ਪਸ਼ੂਆਂ ਨੂੰ ਮਾੜੇ ਹੀ ਕਹਿੰਦਾ ਬਾਬਾ ਜੀ, ਇਹਨੂੰ ਡੱਕਰੋ ਪਰਾਂ, ਗਾਲਾਂ ਕੱਢਣਗੇ ਮੈਨੂੰ ਲੋਕ। ਮੇਰੇ ਬਾਅਦ ਸਭ ਦੇ ਹੀ ਸੋਨਾ, ਪਸੰਦ ਤੁਹਾਡੀ ਹੈ ਭਾਈ। ਪਸੰਦ ਨਹੀਂ ਮੈਨੂੰ ਪਰਾਂ ਹੋ ਕੇ ਕਹਦੇ, ਰਾਜੂ ਬਾਈ ਪਸੰਦ ਨਹੀਂ।
ਆਹੋ, ਬਿਲਕੁਲ।
ਨਹੀਂ ਵੀਰੇ, ਠੀਕ ਹੈ।
ਹਾਂਜੀ, ਮੈਂ ਤਾਂ ਕਹਿੰਦਾ ਜੀ ਦੋ ਬਚੇ ਨੇ, ਬੱਕਰੀ ਹੈ, ਤਿੰਨ ਨਗ ਬਣ ਜਾਣਗੇ ਤੇਰੇ।
ਪੈਸੇ ਲਾਉਣੇ ਨੇ ਭਾਈ।
ਅਣਜਾਣ ਬੰਦੇ ਹੋ ਤੁਸੀਂ, ਪਹਿਲੀ ਵਾਰ ਤਿਆਰੀ ਕਰ ਰਹੇ ਹੋ ਪਸ਼ੂ ਪਾਲਣ ਦੀ। ਵੀ ਹੁਣ ਜੇ ਆਪਾਂ ਗੱਬਣ ਲਵਾਂਗੇ, 100 ਹੱਥ ਸੋਟੀ, 100 ਹੱਥ ਰੱਸਾ, ਪਤਾ ਨਹੀਂ ਕੀ ਬਣ ਜੇ ਕੀ ਨਾ ਬਣ।
ਹਾਂ, ਕੁਛ ਨਹੀਂ, ਕੁਦਰਤ ਦੇ ਰੰਗ ਦਾ ਕੁਛ ਨਹੀਂ।
ਹਾਂ, ਪੇਟ ਭਰਿਆ ਢਿੱਡ ਹੈ, ਪਾਣੀ ਭਰਿਆ। ਕਿਉਂ ਜੀ, ਕੀ ਪਤਾ ਕੀ ਬਣ ਸਕਦਾ। ਵੀ ਇਹ ਸੂਈ ਹੋਈ ਸੈ, ਚਲੋ ਦੋ ਬੱਚੇ ਨੇ, ਮਹਾਰਾਜ ਖੜੇ ਰੱਖੇ, ਕੋਈ ਟੋਟਾ ਨਹੀਂ ਹੁੰਦਾ। ਪਸੰਦ ਤੁਹਾਡੀ, ਆਪਾਂ ਪੁੱਛ ਲੈਂਦੇ ਆ ਕੀ ਮੰਗਦੇ ਨੇ, ਜੇ ਪਸੰਦ ਹੈ। ਨਹੀਂ ਲੈਣੀ ਤਾਂ ਕਹਿ ਦਿਓ ਭਾਈ ਰਾਜੂ ਸਾਨੂੰ ਪਰਾਂ ਹੋ ਕੇ ਪੱਠਾਂ ਦਵਾ ਦੇ, ਪੱਠਾਂ ਦਵਾ ਦੇਣਾ।
ਪੁੱਛ ਲਓ ਫਿਰ।
ਫੇਰ ਆ ਦੋ ਪੱਠਾਂ ਨੇ ਗੱਭਣਾਂ।
ਰੇਟ ਪੁੱਛੋ ਤੁਸੀਂ। ਠੀਕ ਹੈ।
ਕਿੱਧਰ ਗਿਆ ਮੁੰਡਾ?
ਹਾਂਜੀ ਹਾਂਜੀ।
ਕੀ ਰੇਟ ਹੈ ਭਾਈ?
22,000 ਰੁਪਇਆ ਜੀ।
ਹੈ?
22,000।
ਸਾਰਿਆਂ ਨੇ ਬਾਈ ਤੇ ਸਿੰਗੀ ਤਾਂ ਰੱਖੀ ਹੈ, ਉੱਥੇ ਵੀ ਬਾਈ ਮੰਗਦਾ ਸੀ।
ਤੁਸੀਂ ਬੱਚੇ ਹੀ ਨੇ ਦੋ।
ਛੇਕੜੋਂ ਨੇ ਸਾਨੂੰ ਦਿੱਤੀ 17 ਦੀ। ਐਦੂ ਚੰਗੀ ਬੱਕਰੀਆਂ ਪੱਠਾਂ ਤਕੜੀਆਂ ਨੇ।
ਰਹਿ ਦੀ।
ਹਾਂ, ਪੱਠਾ ਤਕੜੀ।
ਕੋਈ ਹਿਸਾਬ ਦੇ ਪੈਸੇ ਮੰਗ ਜੇ ਵੇਚਣੀ ਹੈ।
ਬਸ ਤੁਸੀਂ ਦੱਸੋ, ਮੈਂ ਤਾਂ ਦੱਸਤਾ।
ਹੈਂ, ਪੱਤੇ ਪਾਈ ਜਾਣਗੇ ਇਹ ਵਿਚਾਰੇ ਲਿਆ ਕੇ, ਹਰਾ ਫਰਾ ਹੋ ਜੂ ਹੁਣ, ਹਰਾ ਪਾ ਦਿਆ ਕਰਨਗੇ।
ਤੁਸੀਂ ਦੱਸੋ, ਤੁਸੀਂ ਵੀ ਦੱਸੋ ਨਾ।
ਹਾਂ ਬਈ, ਪਸੰਦ ਹੈ? ਸਾਈ ਦਿਓ ਭਾਈ, ਕੁਛ ਕਹਾਂ ਮੈਂ। ਮੇਰੇ ਕਹੇ ਤੋਂ ਨਾ ਕਿ ਉਹ ਪਸੰਦ ਹੈ, ਕਿਤੇ ਉਹੀ ਡਰ ਜਾਓ ਮੈਥੋਂ। ਹਾਂ, ਬੱਚਾ ਅਗਲੇ ਊਂ ਵੀ ਕਹਿੰਦੇ ਨੇ ਰਾਜੂ ਨੇ ਕਹਿਤਾ ਵਾ ਹਾਂ ਬਈ ਪਸੰਦ ਹੈ ਬਈ, ਕਿਤੇ ਪਰਾਂ ਜਾ ਕੇ ਕੱਢੋ ਗਾਲਾਂ, ਕੰਜਰ ਨੇ ਮਰਵਾਤੇ ਬਈ। ਮੈਂ ਤਾਂ ਜਾਣਦਾ ਗੱਲਾਂ ਸੱਚੀਆਂ, ਜੋ ਮੇਰੀ ਕਿਸਮਤ ਹੈ ਮੈਨੂੰ ਬਣ ਜੂ, ਨਹੀਂ ਬਣੂ ਨਾ ਸੀ। ਪਸੰਦ ਹੈ ਬਈ? ਹਾਂ ਬਈ, ਦੱਸ ਚੌਧਰੀ, ਸਹੀ ਹੀ ਦੱਸ ਦੇ ਕਿੰਨੇ ਦੇਣੀ ਹੈ।
ਦੱਸੋ ਜੀ। ਬਸ ਤੂੰ ਹੀ ਸਹੀ ਦੱਸ ਦੇ, ਜਦੋਂ ਆਪਾਂ ਤੈਨੂੰ ਦੇ ਦਾਂਗੇ। ਦੋ ਬੱਚੇ ਨੇ ਮਗਰ।
17,000 ਦੀ ਦੇ ਬਸ, ਸਹੀ ਉਹ ਦੱਸਿਆ।
21,000 ਦੀ ਲੈ ਜਾ।
ਨਾ ਕੋਈ 21 ਦੀ ਨਹੀਂ, ਪੱਕੀ ਬੱਕਰੀ ਐ, ਐਡੀ ਜਵਾਨ ਨਹੀਂ, ਚੱਲ ਐ ਦੋ ਤਿੰਨ ਸੂਏ ਕਿਤੇ ਨਹੀਂ ਜਾਂਦੀ।
ਉਹ ਬੱਚੇ ਵੀ ਦੋ ਨੇ।
ਲਿੱਸੀ ਬੱਕਰੀ ਐ, ਐ ਖੜਾ ਤੂੰ ਲਾ ਕੇ ਲਿਆਇਆ ਦੋ ਡੰਗ ਦਾ, ਆਪਾਂ ਹਰੇਕੇ ਲਾ ਕੇ ਲਿਆਉਂਦੇ ਆ ਵੇਚਣ ਦੇ ਮਾਰੇ, ਮੈਂ ਕਿਹਾ ਇਹਨੂੰ ਬਣਾ ਕੇ ਲਿਆਉਂਦੇ ਆ।
ਲੈ ਲੈ,
ਇਹ ਗਿੱਧਾ ਨਾ ਮੈਨੂੰ ਸਿਖਾਈ ਨਾ ਕਹੀਂ, ਪੜ੍ਹੀ ਪੜਾਈ ਹੀਰ ਨੂੰ ਨਾ ਪੜਾਈ, ਮੈਂ ਤਾਂ ਆਪੇ ਕਾਂਦੂ ਬੰਦਾ। ਗੱਲ ਕਹੂੰਗਾ ਸੱਚੀ, ਤੈਨੂੰ ਲੱਗੇ ਚੇ ਕੱਚੀ। ਆ ਲੈ ਫੜ ਰਾ ਕਰ, ਪੂਰੀ 18,000 ਦੀ ਵੇਚਤੀ।
ਪੂਰੀ 20 ਦੀ ਲੈ ਜਾ।
ਨਾ,
ਮੈਂ ਵੀ ਤੈਨੂੰ ਜਾਇਜ਼ ਕਰਤਾ, ਮੈਂ ਵੀ ਤੈਨੂੰ ਜਾਇਜ਼ ਕਰਤਾ।
ਉਹ ਕੁੜੀ ਸਿਰ ਮਾਰ ਗਈ। ਮੈਂ ਤਾਂ ਆਪਦੀ ਫੀਸ ਤੇਥੋਂ ਲੈਣੀ ਓ ਲੈਣੀ ਹੈ ਪੂਰੀ।
ਉਹ ਤਾਂ ਚੱਲ ਲੈ ਲਈ, ਹੱਕ ਬਣਦਾ, ਪੂਰੀ 20 ਦੀ ਲੈ ਜਾ।
ਨਾ, ਬਸ ਤੇਰੀ ਬੇਇੱਜ਼ਤੀ 18,000 ਦੀ
18 ਦੀ ਹੋ ਗਈ ਸ਼ਾਮ ਲਾ ਹੁਣ।
19,000 ਦੀ ਹੋ ਜਾ, ਹੋ ਲੈ ਜਾ।
ਜਾਂ 18.5 ਦੀ ਹੋ ਗਈ।
ਨਾ, 19 ਦੀ ਹੋ ਗਈ ਬਸ, ਬਸ, 19,000 ਦੀ।
ਤੈਨੂੰ ਵੀ ਨਹੀਂ ਮਾਰਦਾ। 18.5 ਦੀ, 18.5 ਦੀ।
ਦੋ ਬੱਚੇ ਦੋ ਨੇ।
ਉਹਨੂੰ ਪੁੱਛਿਆ ਵੀ ਨਹੀਂ ਮੈਨੇ।
ਪੁੱਛਿਆ ਵੀ ਨਹੀਂ ਸਾਨੂੰ
ਚੱਲ ਯਾਰ,
18.5 ਦੀ ਹੋ ਗਈ, ਦੇ ਦੇ।
ਦੇ ਦੇ ਯਾਰ,
ਸਾਰੀ ਸੰਗਤ ਨੇ ਕਹਿਤਾ, ਸਾਰੀ ਸੰਗਤ ਸਹਿਮਤ ਹੋ ਗਈ।
ਕੁਛ ਵੀ ਨਹੀਂ ਕਿਹਾ, ਇਹਨੇ ਆਪ ਹੀ ਪਾਤਾ।
ਚੱਲ ਦੇ
ਗਰੀਬ ਬੰਦੇ ਨੇ।
ਜਾਓ।
ਲਿਆਓ ਭਾਈ ਕੁੜੀਏ ਪੈਸੇ।
ਜਾਵਾਂ ਮੈਂ?
ਮੜੇ ਕਢਾ ਲਿਓ।
ਕੋਈ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਕਢਾ ਲਿਓ, ਕਢਾ ਲਿਓ, ਕਢਾ ਲਿਓ। ਮੈਂ ਇੱਥੇ ਆ, ਕੋਈ ਨਾ ਸਾਈ ਰੱਖ ਭਾਈ, ਕਢਾ ਲਿਆਉਂਦੇ। ਇੱਕ ਬੱਕਰੀ ਦੇ ਉਹ ਦੇ ਆ, ਇੱਕ ਦੇ ਕਢਾਉਣ ਗਏ ਉਰੀ ATM ਨਾ ਕੋਈ ਨੀ।